ਬਿਜਲੀ ਘਰ ਨੇੜੇ ਸਫੇਦੇ 'ਚ ਵੱਜੀ ਦੁੱਧ ਵਾਲੀ ਗੱਡੀ, ਦੋ ਜ਼ਖਮੀ। ਨਡਾਲਾ ਬੇਗੋਵਾਲ ਰੋਡ ਤੇ ਬਿਜਲੀ ਘਰ ਦੇ ਨੇੜੇ ਇੱਕ ਦੁੱਧ ਵਾਲਾ ਟੈਂਕਰ ਗੱਡੀ ਜਿਹੜੀ ਹੈ ਉਹ ਸਫੇਦੇ ਦੇ ਦਰਖਤ 'ਚ ਵੱਜ ਗਈ, ਜਿਸ ਕਾਰਨ ਗੱਡੀ ਦੇ ਡਰਾਈਵਰ ਤੇ ਕਲੀਨਰ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ, ਪਰ ਇਸ ਹਾਦਸੇ ਦੌਰਾਨ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੱਡੀ ਦੇ ਡਰਾਈਵਰ ਸਾਰਜ ਸਿੰਘ ਤੇ ਕਲੀਨਰ ਮਨਦੀਪ ਸਿੰਘ ਵਾਸੀ ਮੋਗਾ ਨੇ ਦੱਸਿਆ ਕਿ ਅਸੀਂ ਆਪਣੀ ਗੱਡੀ ਤੇ ਰੋਜ਼ਾਨਾ ਦੀ ਤਰ੍ਹਾਂ ਇਸ ਇਲਾਕੇ 'ਚ ਦੁੱਧ ਇਕੱਠਾ ਕਰਕੇ ਮੋਗਾ ਜਾ ਰਹੇ ਸੀ। ਜਦੋਂ ਸਵੇਰੇ ਚਾਰ ਕੁ ਵਜੇ ਨਾਲ ਉਕਤ ਜਗ੍ਹਾ ਤੇ ਪੁੱਜੇ ਤਾਂ ਅਚਾਨਕ ਗੱਡੀ ਦੂਜੇ ਪਾਸੇ ਸੜਕ ਕਿਨਾਰੇ ਸਫੈਦੇ ਤੇ ਦਰਖਤ 'ਚ ਜਾ ਵੱਜੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਉਹਨਾਂ ਦੱਸਿਆ ਕਿ ਰਾਹਗੀਰਾਂ ਵੱਲੋਂ ਸਾਨੂੰ ਨੇੜੇ ਹੀ ਵਾਲੀਆ ਹਸਪਤਾਲ ਲਿਜਾਇਆ ਗਿਆ। ਹਾਦਸੇ 'ਚ ਜ਼ਖਮੀ ਹੋਏ ਦੇ ਦੋਸਤ ਦਲਜੀਤ ਸਿੰਘ ਵਾਸੀ ਕੂਕਾ ਨੇ ਦੱਸਿਆ ਕਿ ਸਵੇਰੇ ਇਹਨਾਂ ਦਾ ਫੋਨ ਆਇਆ ਕਿ ਇਹ ਹਾਦਸਾ ਵਾਪਰਿਆ ਤਾਂ ਮੈਂ ਤੁਰੰਤ ਉੱਥੇ ਮੌਕੇ ਤੇ ਪੁੱਜਾ ਤੇ ਇਲਾਜ ਸ਼ੁਰੂ ਕਰਵਾਇਆ, ਜਿੱਥੇ ਕਿ ਇਹਨਾਂ ਦੀ ਹਾਲਤ 'ਚ ਸੁਧਾਰ ਹੈ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕੀ ਆਖਿਆ।
ਦੁੱਧ ਚੱਕ ਕੇ ਲਈ ਆਉਂਦੇ ਸੀਗੇ ਜੀ ਪਿੰਡਾਂ ਦੇ ਵਿੱਚੋਂ, ਨੈਸਲੇ ਦੀ ਗੱਡੀ ਹੈ ਜੀ, ਅਤੇ ਮੋਗੇ ਜਾਂਦੇ ਹੁੰਦੇ ਲੈ ਕੇ, ਅਤੇ ਇੱਧਰੋਂ ਹੀ ਬੇਗੋਵਾਲ ਵੱਲੋਂ ਇੱਧਰ ਸੁਬਾਨਪੁਰ ਵੱਲ ਦੀ ਕਪੂਰਥਲੇ ਵੱਲ ਦੀ ਮੋਗੇ ਨੂੰ ਜਾਣਾ ਸੀਗਾ, ਅਤੇ ਉੱਥੇ ਮੋੜ ਪੈਂਦਾ ਵਾ ਅਤੇ ਉੱਥੋਂ ਪਤਾ ਨਹੀਂ ਲੱਗਿਆ ਗਾ ਕਿਹੜੇ ਹਿਸਾਬ ਨਾਲ ਗੱਡੀ ਜਾ ਕੇ ਦਰੱਖਤ 'ਚ ਵੱਜੀ।
ਕਿੰਨਾ ਕੁ ਸਮਾਂ ਸੀ ਜਦੋਂ ਹਾਦਸਾ ਵਾਪਰਿਆ?
ਚਾਰ ਸਾਢੇ ਚਾਰ ਵਜੇ ਦਾ ਸੀਗਾ ਜੀ।
ਠੀਕ ਹੈ। ਇੱਥੇ ਕਿਸ ਤਰ੍ਹਾਂ ਪਹੁੰਚੇ ਤੁਸੀਂ?
ਸੁਬਾਹ। ਇੱਥੇ ਜੀ ਆਵਾਜਾਈ ਰੋਕੀ, ਬਾਹਰ ਨਿਕਲ ਕੇ ਅਤੇ ਉਹ ਬੰਦੇ ਸਾਨੂੰ ਛੱਡ ਕੇ ਗਏ ਇੱਥੇ ਕਾਰ ਦੇ ਵਿੱਚ, ਅਤੇ ਇੱਕ ਬੰਦਾ ਉੱਥੇ ਹੀ ਸੀਗਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਹਾਦਸੇ ਦਾ?
ਨੁਕਸਾਨ ਗੱਡੀ ਦਾ ਸਾਰਾ ਹੀ ਆ ਜੀ, ਕੈਬਨ ਵਗੈਰਾ ਸਾਰਾ ਟੁੱਟ ਗਿਆ ਜੀ ਮੂਹਰਲਾ ਦਾ।
ਗੱਡੀ ਲੋਡ ਸੀ?
ਗੱਡੀ ਲੋਡ ਆ ਜੀ, ਦੁੱਧ ਸੀ ਵਿੱਚ ਜੀ।
ਠੀਕ ਹੈ। ਡਰਾਈਵਰ ਦਾ ਕਿਸ ਤਰ੍ਹਾਂ?
ਡਰਾਈਵਰ ਠੀਕ ਆ ਜੀ।
ਠੀਕ ਹੈ। ਕਿੱਥੋਂ ਆਏ ਸੀ ਮਤਲਬ ਤੁਸੀਂ?
ਅਸੀਂ ਮੋਗੇ ਤੋਂ ਆਉਂਦੇ ਹਾਂ ਜੀ, ਡੇਲੀ ਅਪ ਡਾਊਨ ਕਰਦੇ ਹਾਂ ਜੀ ਇੱਧਰ।
ਠੀਕ ਠੀਕ ਆ। ਤੇ ਹਾਂਜੀ ਭਾਈ, ਜਿੱਦਾਂ ਹਾਦਸਾ ਹੋਇਆ ਵਾ, ਕੀ ਹਾਲਤ ਉਹਨਾਂ ਦੀ ਹੁਣ?
ਹੁੱਕਾ ਤੋਂ ਉਰੇ ਨਿਕਲਦੇ ਹੀ।
ਇਹ ਠੀਕ ਹੈ, ਡਰਾਈਵਰ ਔਰ ਕੋ ਡਰਾਈਵਰ ਦੋਨੋਂ ਠੀਕ ਨੇ।
ਅੱਛਾ ਜੀ।
ਹਾਂਜੀ।
ਤੇ ਮਤਲਬ ਤੁਸੀਂ ਦੇਖ ਕੇ ਆਏ ਹੋ ਤੇ ਉਹ ਮਤਲਬ ਕਿਸ ਤਰ੍ਹਾਂ ਵਾਪਰਿਆ ਹਾਦਸਾ, ਕੀ ਦੱਸਦੇ ਨੇ?
ਉਹ ਦੱਸਦੇ ਕਿ ਅ, ਇਹਨਾਂ ਦੀ ਕੰਪਨੀ ਵਿੱਚ ਅ, ਮੇਰਾ ਦੋਸਤ ਇੱਕ ਆਰਮੀ ਰਿਟਾਇਰ, ਉਹਨਾਂ ਮੈਨੂੰ ਸਵੇਰੇ ਪੰਜ ਵਜੇ ਫੋਨ ਕੀਤਾ ਕਿ ਇੱਦਾਂ ਦਾ ਸਾਡੀ ਗੱਡੀ ਦਾ ਇੱਕ ਐਕਸੀਡੈਂਟ ਹੋ ਗਿਆ, ਤੂੰ ਜਲਦੀ ਜਾ, ਜਲਦੀ ਜਾ ਕੇ ਉਹਨਾਂ ਦੀ ਅ, ਕੋਈ ਪਤਾ ਕਰ ਕੀ ਹਿਸਾਬ ਕਿਤਾਬ ਹੈ।
ਹੂੰ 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 ਹੂੰ
ਜਦੋਂ ਮੈਂ ਇੱਥੇ ਆਇਆ ਤੇ ਡਰਾਈਵਰ ਇੱਥੇ ਬੈਠਾ ਸੀ ਤੇ ਜਿਹੜਾ ਨਾਲ ਦਾ ਕੋ ਡਰਾਈਵਰ ਸੁੱਤਾ ਪਿਆ ਸੀ, ਉਹਨੂੰ ਲੈ ਗਏ ਹਸਪੀਟਲ, ਤੇ ਫਿਰ ਉਹ ਜਿਹੜਾ ਡਰਾਈਵਰ ਸੀ ਉਹਨੂੰ ਮੈਂ ਨਾਲ ਨਾਲ ਲੈ ਗਿਆ ਤੇ ਨਡਾਲੇ ਵਾਲੀ ਹਸਪੀਟਲ ਦੇ ਉਹਨਾਂ ਨੂੰ ਐਡਮਿਟ ਕਰਾਇਆ ਤੇ ਠੀਕ ਨੇ, ਚਾਹ ਪਾਣੀ ਪਿਲਾਇਆ, ਹੁਣ ਕੁਛ ਹਾਲਤ ਠੀਕ ਉਹਨਾਂ ਦੀ।
ਹੂੰ ਹੂੰ। ਠੀਕ ਹੈ ਸਰ।